ਕਿਸਾਨ ਭਰਾਓ, ਝੋਨੇ ਦੇ ਵਿੱਚ ਹਲਦੀ ਰੋਗ, ਝੂਠੀ ਕਾਂਗਿਆਰੀ ਜਾਂ ਫਾਲਸ ਸਮਟ ਜਿਹਨੂੰ ਕਹਿੰਦੇ ਆ, ਇਹਦੀ ਬੜੀ ਚਰਚਾ ਹੈ ਤੇ ਕਾਫੀ ਸਾਰੇ ਖੇਤਾਂ ਦੇ ਵਿੱਚ ਵੇਖਣ ਨੂੰ ਮਿਲਿਆ ਹੈ ਔਰ ਸੋਸ਼ਲ ਮੀਡੀਆ ਉੱਤੇ ਵੀ ਇਹਦੀ ਭਾਰੀ ਚਰਚਾ ਚੱਲ ਰਹੀ ਹੈ। ਕੁਛ ਕੁ ਲੋਕਾਂ ਦਾ ਦਾਅਵਾ ਹੈ ਵੀ ਇਹ ਫਲਾਨੀਆਂ ਦਵਾਈਆਂ ਨੂੰ ਠੀਕ ਕਰਦੀਆਂ ਤੇ ਕੁਛ ਕੁ ਜਿਹੜੇ ਮਾਹਰ ਕਹਿੰਦੇ ਨੇ ਕਿ ਇਸ ਸਟੇਜ ਦੇ ਉੱਤੇ ਇਹਦਾ ਕੋਈ ਇਲਾਜ ਨਹੀਂ। ਸੋ ਇਹ ਚਰਚਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵਧੀਆ ਚਰਚਾ ਹੈ। ਤੇ ਚਰਚਾ ਇੱਥੇ ਆ ਕੇ ਖੜ੍ਹ ਗਈ ਹੈ ਕਿ ਵਾਕਈ ਮਾਹਰਾਂ ਮੁਤਾਬਕ ਇਸ ਸਟੇਜ ਦੇ ਉੱਤੇ ਇਸ ਬਿਮਾਰੀ ਦਾ ਕੋਈ ਇਲਾਜ ਨਹੀਂ ਤੇ ਇਸ ਦੇ ਨਾਲ ਘੱਟੋ ਘੱਟ ਜਿਹੜਾ ਫਜ਼ੂਲ ਖਰਚਾ ਉਹ ਜ਼ਰੂਰ ਬਚ ਜਾਏਗਾ। ਜੇ ਆਪਾਂ ਇਸ ਬਿਮਾਰੀ ਦੀ ਗੱਲ ਕਰੀਏ, ਇਹ ਬਿਮਾਰੀ ਕੋਈ ਅੱਜ ਦੀ ਨਹੀਂ ਤੇ ਕੋਈ ਨਵੀਂ ਨਹੀਂ ਆਈ, ਬਹੁਤ ਪੁਰਾਣੀ ਬਿਮਾਰੀ ਹੈ। ਇਹ ਜਿੰਨੇ ਵੀ ਦੁਨੀਆ ਦੇ ਦੇਸ਼ ਝੋਨਾ ਪੈਦਾ ਕਰਨ ਵਾਲੇ ਨੇ, ਉਹਨਾਂ ਸਾਰਿਆਂ ਵਿੱਚ ਹੀ ਰਿਪੋਰਟ ਪੁਰਾਣੇ ਸਮੇਂ ਤੋਂ ਹੋ ਰਹੀ ਹੈ। ਸਾਡੇ ਭਾਰਤ ਦੇ ਵਿੱਚ ਇਹ ਅੱਜ ਤੋਂ ਲਗਭਗ 150 ਸਾਲ ਪਹਿਲਾਂ 1847 ਦੇ ਵਿੱਚ ਤਾਮਿਲਨਾਡੂ ਦੇ ਵਿੱਚ ਰਿਪੋਰਟ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਝੋਨਾ ਲੱਗਣ ਲੱਗ ਗਿਆ। 84 85 ਦੇ ਵਿੱਚ ਇਹ ਬਿਮਾਰੀ ਆਮ ਪੈਂਦੀ ਰਹੀ ਹੈ। ਉਸ ਵੇਲੇ ਝੋਨਾ ਹੱਥਾਂ ਨਾਲ ਝਾੜਦੇ ਹੁੰਦੇ ਸੀ ਤੇ ਜਿਹੜਾ ਸਾਰਾ ਉਹ ਡੋਡੀਆਂ ਜਿਹੀਆਂ ਹੁੰਦੀਆਂ ਸੀ ਵਿੱਚ ਤੇ ਉਹਦੇ ਨਾਲ ਹਲਦੀ ਜਿਹੀ ਚੜ੍ਹ ਜਾਂਦੀ ਸਾਰੇ ਦਾਣਿਆਂ ਨੂੰ, ਇਸ ਕਰਕੇ ਇਹਦਾ ਰੰਗ ਹੀ ਬਦਲ ਜਾਂਦਾ ਸੀ। ਹੁਣ ਅਸੀਂ ਗੱਲ ਕਰਦੇ ਹਾਂ ਵੀ ਇਹ ਬਿਮਾਰੀ ਦੇ ਕਾਰਨ ਕੀ ਹੋ ਸਕਦੇ ਆ। ਜਿੱਥੋਂ ਤੱਕ ਮਾਹਰਾਂ ਨੇ ਹੁਣ ਤੱਕ ਸਮਝਾਇਆ ਜਾਂ ਪਹਿਲਾਂ ਤੋਂ ਇਹ ਦੱਸਦੇ ਆਉਂਦੇ ਨੇ, ਉਹਦੇ ਵਿੱਚ ਵੱਡੀ ਗੱਲ ਇਹ ਹੈ ਵੀ ਝੋਨੇ ਦਾ ਅਗੇਤਾ ਲੱਗਣਾ ਤੇ ਦੂਸਰਾ ਇਹਦਾ ਪਾਣੀ ਜ਼ਿਆਦਾ ਖੜ੍ਹਨਾ ਤੇ ਤੀਸਰਾ ਇਹਦੇ ਵਿੱਚ ਨਾਈਟ੍ਰੋਜਨ ਖਾਦ ਦੀ ਵਰਤੋਂ ਜ਼ਿਆਦਾ ਕਰਨੀ। ਉਦੋਂ ਵੀ ਜਦੋਂ ਆਉਂਦਾ ਹੁੰਦਾ ਸੀ ਤਾਂ ਇਹ ਬਹੁਤ ਜ਼ਿਆਦਾ ਯੂਰੀਆ ਪੈਂਦਾ ਸੀ, DAP ਦਾ ਵੀ ਗੱਟਾ ਗੱਟਾ ਪੈਂਦਾ ਸੀ। ਉਦੋਂ ਇਹ ਰਿਵਾਜ ਨਹੀਂ ਸੀ ਕਹਿ ਲਓ ਜਾਂ ਇਹ ਖੋਜਾਂ ਨਹੀਂ ਸੀ।
ਇਸ ਨੂੰ ਪਾਣੀ ਪਹਿਲੇ 3 ਹਫ਼ਤੇ ਹੀ ਖੜ੍ਹਾਉਣਾ ਹੈ।
ਤੇ ਉਹ ਲਗਾਤਾਰ ਪਾਣੀ ਜਿਹੜਾ ਖੜ੍ਹਾ ਰਹਿੰਦਾ ਸੀ, ਇਸ ਕਰਕੇ ਕਾਫੀ ਸਮੱਸਿਆ ਆਉਂਦੀ ਸੀ। ਦੂਜੀ ਗੱਲ ਇਹਦੇ 'ਚ ਹੈਗਾ ਕਿ ਬਹੁਤ ਸਾਰੀਆਂ ਕਿਸਮਾਂ ਜਿਹੜੀਆਂ ਹੈਗੀਆਂ ਉਹ ਇਹਦੀ ਇਸ ਬਿਮਾਰੀ ਦਾ ਟਾਕਰਾ ਨਹੀਂ ਕਰ ਸਕਦੀਆਂ। ਅੱਜ ਭਾਵੇਂ ਦਾਅਵਾ ਕੀਤਾ ਜਾਂਦਾ ਹੈ, ਪਰ ਜਦੋਂ ਅਸੀਂ ਵੱਡੇ ਪੱਧਰ ਦੇ ਉੱਤੇ ਇਹਦੀ ਰਿਸਰਚ ਕਰਦੇ ਹਾਂ ਤਾਂ ਕੋਈ 100% ਇਸ ਬਿਮਾਰੀ ਦਾ ਟਾਕਰਾ ਕਰਨ ਵਾਲੀ ਸਾਡੇ ਕੋਲੇ ਵੈਰਾਈਟੀ ਨਹੀਂ ਹੈਗੀ। ਕਾਫੀ ਹੱਦ ਤੱਕ ਭਾਵੇਂ ਖੋਜ ਹੋਈ ਹੈ, ਕੁਝ ਵੈਰਾਈਟੀਆਂ ਆਈਆਂ। ਤੇ ਕੋਈ ਬਿਮਾਰੀ ਜਦੋਂ ਫੈਲਦੀ ਹੈ, ਆਪਾਂ ਨੂੰ ਪਤਾ ਵੀ ਇਹਦੇ ਲਈ ਮੌਸਮ ਦਾ ਜਿਹੜਾ ਜਦੋਂ ਉਹਦੇ ਲਈ ਢੁਕਵਾਂ ਹੁੰਦਾ ਤਾਂ ਉਦੋਂ ਇਹ ਬਿਮਾਰੀ ਫੈਲਣ ਦੇ ਚਾਂਸ ਜ਼ਿਆਦਾ ਹੁੰਦੇ ਨੇ। ਇਸ ਵਾਰ ਬਰਸਾਤ ਆਪਣੇ ਆਪ ਦੇ ਵਿੱਚ ਇਹਦਾ ਇੱਕ ਕਾਰਨ ਹੈ। ਜੇ ਆਪਾਂ ਵੇਖੀਏ ਤਾਂ ਇਹ ਉੱਲੀ ਦਾ ਰੋਗ ਹੈ ਤੇ ਜਿਹੜੀ ਉੱਲੀ ਹੈ ਇਹ ਡੋਡੀਆਂ ਜਿਹੀਆਂ ਬਣ ਗਈਆਂ। ਇਸ ਤੋਂ ਬਾਅਦ ਧੂੜਾ ਜਿਹਾ ਇਹਦਾ ਉਹ ਖਿੱਲਰ ਜਾਂਦਾ ਹੈ, ਜ਼ਮੀਨ ਦੇ ਉੱਪਰ ਵੀ ਖਿੱਲਰ ਜਾਂਦਾ ਹੈ ਤੇ ਇਹੀ ਇਹਦੇ ਬੀਜ ਹੁੰਦੇ ਨੇ। ਜਿਸ ਤਰ੍ਹਾਂ ਆਪਾਂ ਵੇਖਿਆ ਖੁੰਬਾਂ ਖੜ੍ਹੀਆਂ ਹੁੰਦੀਆਂ ਕਿਤੇ ਆਮ ਵਿਹਲੇ ਥਾਵਾਂ ਵਿੱਚ, ਤੇ ਜਦੋਂ ਉਹ ਪੱਕ ਜਾਂਦੀ ਹੈ ਉਹਦੇ ਵਿੱਚੋਂ ਇੱਕ ਧੂੰਆਂ ਜਿਹਾ ਨਿਕਲਦਾ, ਉਹਦੇ ਤੋਂ ਲੱਖਾਂ ਕਰੋੜਾਂ ਦੀ ਗਿਣਤੀ ਵਿੱਚ ਉਹ ਸਪੋਰ ਹੁੰਦੇ ਨੇ।
ਉਸ ਤਰ੍ਹਾਂ ਹੀ ਇਹ ਨਿਕਲਦਾ, ਉਸ ਤੋਂ ਬਾਅਦ ਇਹ ਜ਼ਮੀਨ ਤੇ ਰਹਿੰਦਾ। ਤੇ ਜਦੋਂ ਇਹ ਜਿਹੜੇ ਇਹਦੇ ਇਹ ਕਹਿ ਲਓ ਵੀ ਸਪੋਰ ਕਹਿ ਲਓ ਜਾਂ ਇਹਦੇ ਬਿਮਾਰੀ ਦੇ ਜਰਮ ਕਹਿ ਲਓ, ਇਹਦੇ ਬਾਰੇ ਹਾਲੇ ਖੋਜ ਹੋਣੀ ਬਾਕੀ ਹੈ, ਪਰ ਇਹ ਸੁਣਨ ਦੇ ਚ ਹੈ ਵੀ ਕਿਤੇ ਜਲਦੀ ਵੀ ਖਤਮ ਹੋ ਜਾਂਦੇ ਆ ਜ਼ਮੀਨ ਦੇ ਵਿੱਚ, ਪਰ ਕਈ ਵਾਰੀ ਸਾਲਾਂ ਤੱਕ ਵੀ ਰਹਿੰਦੇ ਆ। ਸੋ ਉੱਥੋਂ ਫਿਰ ਇਹ ਜਦੋਂ ਇਹਦਾ ਮੌਸਮ ਢੁਕਵਾਂ ਆਉਂਦਾ ਤੇ ਜ਼ਮੀਨ ਦੇ ਉੱਤੇ ਪਹਿਲਾਂ ਉੱਲੀ ਦੇ ਰੂਪ ਵਿੱਚ ਨਿਕਲਦਾ ਤੇ ਉੱਥੋਂ ਫਿਰ ਫੁੱਟ ਕੇ ਜਿਹੜੇ ਇਹ ਧੂੜਾ ਜਿਹਾ ਇਹ ਜਦੋਂ ਸਾਡੀ ਫਸਲ ਨਸਾਰੇ ਤੇ ਆਉਂਦੀ ਹੈ, ਉਦੋਂ ਇਹਨੂੰ ਪੈ ਜਾਂਦਾ ਹੈ। ਤੇ ਜਦੋਂ ਬਿਲਕੁਲ ਫੁੱਲ ਬਣਿਆ ਹੁੰਦਾ, ਫੁੱਲ ਦੇ ਵਿੱਚ ਸਾਨੂੰ ਪਤਾ ਵੀ ਉਹਦੇ ਜਿਹੜੇ ਬੂਰ ਉਹਨੂੰ ਪੈਂਦਾ ਹੈਗਾ ਤੇ ਉਹ ਬੂਰ ਦੇ ਨਾਲ ਹੀ ਉਹਦਾ ਦਾਣਾ ਬਣਨਾ ਹੁੰਦਾ, ਉੱਥੇ ਨਾਲ ਹੀ ਇਹ ਐਂਟਰ ਕਰ ਜਾਂਦਾ ਹੈ। ਤੇ ਦਾਣੇ ਦੇ ਵਿੱਚ ਜਿਹੜੇ ਉਹਦੇ ਸੈੱਲ ਹੈ, ਜਿਵੇਂ ਕੈਂਸਰ ਦੇ ਆਪਾਂ ਵੇਖਦੇ ਹਾਂ ਨਾਰਮਲ ਸੈੱਲ ਜਿਹੜੇ ਹੁੰਦੇ ਆ ਉਹ ਵੱਖਰੇ ਹੁੰਦੇ ਆ, ਉਸ ਤੋਂ ਸੈੱਲ ਬਹੁਤ ਤੇਜ਼ੀ ਨਾਲ ਵਧਣ ਲੱਗ ਜਾਂਦੇ ਆ। ਉਸ ਤਰੀਕੇ ਨਾਲ ਹੀ ਇਹ ਜਿਹੜੀ ਹੈਗੀ ਉੱਲੀ ਦੇ ਵਿੱਚ ਵਧਣਾ ਸ਼ੁਰੂ ਹੋ ਜਾਂਦੇ, ਦਾਣੇ ਦਾ ਆਕਾਰ ਜਿਹੜਾ ਦੁੱਗਣਾ ਤਿੱਗਣਾ ਹੋ ਜਾਂਦਾ, ਆਪਾਂ ਵੇਖਿਆ। ਤੇ ਉਹ ਦਾਣੇ ਦੀ ਥਾਂ ਤੇ ਇਸ ਤਰ੍ਹਾਂ ਦਾ ਕੁਛ ਬਣ ਜਾਂਦਾ। ਹੁਣ ਆਪਾਂ ਸੋਚਣ ਵਾਲੀ ਕੀ ਗੱਲ ਹੈਗੀ ਹੈ ਬਈ ਕਿਸਾਨ ਬਹੁਤ ਚੁਕੰਨਾ ਹੋ ਗਿਆ ਉਦੋਂ ਨਾਲੋਂ। ਹੁਣ ਉਹ ਸੋਚਦਾ, ਉਹ ਪਰਖਦਾ, ਉਹ ਵੇਖਦਾ, ਉਹ ਘੋਖਦਾ ਬਈ ਅਸਲ ਦਾ ਕਾਰਨ ਕੀ ਸੀ। ਸਹੀ ਕਾਰਨ ਉਹ ਇਹਦਾ ਕਿਸਾਨ ਹੀ ਲੱਭ ਸਕਦੇ ਆ, ਕਿਉਂਕਿ ਉਹ ਇਹਦੇ ਨਾਲ ਸਿੱਧੇ ਰੂਪ ਦੇ ਵਿੱਚ ਵਿਚਰਦੇ ਆ। ਠੀਕ ਹੈ, ਮਾਹਿਰਾਂ ਨੇ ਆਪਣੇ ਤਜਰਬੇ ਉੱਤੇ ਕੁਝ ਕਾਰਨ ਸੁਝਾਏ ਆ ਜਿਹੜੇ ਮੈਂ ਪਹਿਲਾਂ ਤੁਹਾਨੂੰ ਦੱਸੇ ਆ। ਸੋ ਅਸੀਂ ਹੁਣ ਕੀ ਕਰਨਾ ਹੈ ਕਿ ਵਿਚਾਰ ਜ਼ਰੂਰ ਕਰਨੀ ਹੈ ਇਹਦੇ ਵਿੱਚ, ਜੇ ਅਗੇਤਾ ਝੋਨਾ ਲੱਗਿਆ ਉਹਨੂੰ ਜ਼ਿਆਦਾ ਆਇਆ ਜਾਂ ਕਿਹੜੀ ਕਿਸਮ ਨੂੰ ਜ਼ਿਆਦਾ ਆਇਆ ਜਾਂ ਜਿੱਥੇ ਕੋਈ ਖਾਦ ਜ਼ਿਆਦਾ ਪਈ ਉੱਥੇ ਇਹ ਜ਼ਿਆਦਾ ਆਇਆ, ਤੇ ਇਹਨੂੰ ਬੜੀ ਬਰੀਕ ਬੀਨੀ ਦੇ ਨਾਲ ਅਸੀਂ ਵੇਖਣਾ ਹੈ। ਤੇ ਉਸ ਤੋਂ ਬਾਅਦ ਕਿਸਾਨ ਮੇਲੇ ਆ ਗਏ ਹੈ ਨਾ, ਇੱਕ ਦੋ ਦਿਨਾਂ ਦੇ ਵਿੱਚ ਹੀ, ਤਾਂ ਯੂਨੀਵਰਸਿਟੀ ਦਾ ਮੇਲਾ ਆ ਗਿਆ। ਉੱਥੇ ਇਹ ਗੱਲ ਵੀ ਆਪਣੇ ਤਜਰਬੇ ਮਾਹਿਰਾਂ ਨਾਲ ਜ਼ਰੂਰ ਸਾਂਝੇ ਕਰੋ, ਮਾਹਰ ਤੁਹਾਨੂੰ ਉਡੀਕ ਰਹੇ ਨੇ ਤੇ ਯਕੀਨਨ ਉਹ ਤੁਹਾਡੀ ਜਿਹੜੀ ਉਸਾਰੂ ਗੱਲਬਾਤ ਹੋਈ ਉਹਦੇ ਵੱਲ ਧਿਆਨ ਦੇਣਗੇ। ਉਸ ਤੋਂ ਬਾਅਦ ਇਸ 'ਤੇ ਰਿਸਰਚ ਹੋਊਗੀ। ਇਸ ਤਰੀਕੇ ਨਾਲ ਅਸੀਂ ਜਿਹੜੀ ਹੈਗੀ ਮਾਹਿਰਾਂ ਦੀ ਮਦਦ ਕਰ ਸਕਦੇ ਹਾਂ। ਤੇ ਇਸ ਤੋਂ ਬਾਅਦ ਜਿਹੜਾ ਸਭ ਤੋਂ ਮਹੱਤਵਪੂਰਨ ਪੱਖ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ, ਬਾਕੀ ਇਹ ਕੰਟਰੋਲ ਨਹੀਂ ਹੁੰਦਾ ਗਾ, ਇਸ ਗੱਲ ਦਾ ਆਪਾਂ ਨੂੰ ਪਤਾ ਲੱਗ ਹੀ ਗਿਆ ਤੇ ਇਸ ਗੱਲ ਤੋਂ ਬਚੋ ਹੁਣ। ਜਿਹੜਾ ਇਹ ਬੀਜ ਰਾਹੀਂ ਵੀ ਹੋ ਜਾਂਦਾ ਹੈ, ਬੀਜ ਦੇ ਵਿੱਚ ਇਹਦੇ ਕੁਛ ਕਣ ਆ ਜਾਂਦੇ ਆ। ਤਾਂ ਇੱਕ ਤਾਂ ਇਹ ਗੱਲ ਦਾ ਖਿਆਲ ਰੱਖਣਾ ਸੀ ਕਿ ਜਿਹੜਾ ਵੀ ਸਾਡੇ ਅਸਾਂ ਦਾ ਝੋਨਾ ਕਿਤੇ ਲੱਗਿਆ, ਉੱਥੋਂ ਅਸੀਂ ਬੀਜ ਬਿਲਕੁਲ ਨਹੀਂ ਰੱਖਣਾ ਗਾ, ਇਸ ਗੱਲ ਦਾ ਖਿਆਲ ਰੱਖੋ। ਤੇ ਕਿਸੇ ਹੱਦ ਤੱਕ ਜਦੋਂ ਮੌਸਮ ਅਨੁਕੂਲ ਹੁੰਦਾ ਹੈ, ਆਪਾਂ ਕੁਛ ਗੱਲਾਂ ਨਾਲ ਇਹਨੂੰ ਘਟਾ ਸਕਦੇ ਹੁੰਦੇ ਹਾਂ, ਰੋਕਿਆ ਨਹੀਂ ਜਾਂਦਾ ਗਾ। ਪਰ ਪਤਾ ਨਹੀਂ ਕਿਉਂ ਸਾਡੇ ਕਿਸਾਨ ਵੀਰ ਕਾਫੀ ਹੱਦ ਤੱਕ ਇਸ ਗੱਲ ਨੂੰ ਸਮਝ ਚੁੱਕੇ, ਪਰ ਫਿਰ ਵੀ ਬਹੁਤਾਤ ਦੇ ਵਿੱਚ ਮਤਲਬ ਬੀਜ ਸੋਧਣ ਵਾਲੇ ਪਾਸੇ ਬਿਲਕੁਲ ਨਹੀਂ ਤੁਰਦੇ ਗੇ। ਹੁਣ ਕਣਕ ਦੀ ਰੁੱਤ ਆਏਗੀ, ਚੱਕਿਆ ਬੀਜ ਜਿੱਥੋਂ ਘਰੋਂ ਬਾਹਲਾ ਜੋਰਾ ਕਿਸੇ ਨੇ ਉਹਨੂੰ ਮਤਲਬ ਕਰ ਲਿਆ, ਛਾਣ ਲਿਆ, ਕਿਸੇ ਨੇ ਕੁਛ ਕਰ ਲਿਆ ਤੇ ਉਸ ਤੋਂ ਬਾਅਦ ਸਿੱਧਾ ਹੀ ਅਸੀਂ ਮਸ਼ੀਨ ਦੇ ਵਿੱਚ ਪਾ ਦਿੰਦੇ ਹਾਂ। ਇਹੀ ਹਾਲ ਸਾਡਾ ਝੋਨੇ ਦਾ। ਸੋ ਇਸ ਕਰਕੇ ਕਿਸਾਨ ਵੀਰੋ, ਬੇਨਤੀ ਹੈ ਤੁਹਾਨੂੰ, ਪੁਰਜੋਰ ਅਪੀਲ ਹੈ ਕਿ ਕੋਈ ਵੀ ਅਸੀਂ ਫਸਲ ਬੀਜਦੇ ਹਾਂ, ਉਹਦਾ ਬੀਜ ਦੀ ਸੋਧ ਜ਼ਰੂਰ ਕਰਿਆ ਕਰੋ। ਉਹਦਾ ਲੱਗਦਾ ਕੁਛ ਨਹੀਂਗਾ, ਬਾਅਦ ਦੇ ਵਿੱਚ ਇਹਦਾ ਇਲਾਜ ਕੋਈ ਨਹੀਂ ਹੁੰਦਾ। ਇਸ ਕਰਕੇ ਤਾਂ ਜਿਹੜਾ ਅਸੀਂ ਝੋਨਾ ਹੁਣ ਬੀਜ ਲਈ ਰੱਖਣਾ, ਖੇਤ ਹੈਗੇ ਆ ਜਿੱਥੇ ਇਸ ਤਰ੍ਹਾਂ ਦੀ ਬਿਮਾਰੀ ਨਹੀਂ ਹੈਗੀ, ਉੱਥੋਂ ਹੀ ਅਸੀਂ ਰੱਖਣਾ। ਇਸ ਦੇ ਨਾਲ ਨਾਲ ਹੀ ਜਿੰਨਾ ਕੁ ਵੇਖਿਆ, ਘੋਖਿਆ, ਪਰਖਿਆ, ਚਲੋ ਲਿਟਰੇਚਰ ਵੀ ਪਿਆ ਦੁਨੀਆ ਲੈਵਲ ਦਾ ਨੈਟ ਦੇ ਉੱਪਰ, ਇਹ ਉਹ ਨਦੀਨ ਜਿਹੜੇ ਜ਼ਿਆਦਾਤਰ ਝੋਨੇ ਦੇ ਵਿੱਚ ਹੁੰਦੇ ਆ, ਉਹ ਇਸ ਖੇਤ ਤੋਂ ਕਿਤੇ ਪਾਸੇ ਵੀ ਸਰਵਾਈਵ ਕਰਦੇ ਆ, ਵੱਟਾਂ ਦੇ ਉੱਤੇ ਜਾਂ ਕਿਤੇ ਵਿਹਲੇ ਥਾਵਾਂ ਵਿੱਚ, ਤੇ ਉੱਥੇ ਵੀ ਇਹਦੇ ਜਿਹੜੇ ਪਲਣ ਦੇ ਚਾਂਸ ਪੂਰੇ ਹੀ ਹੈ। ਉੱਥੇ ਜਦੋਂ ਇਹ ਇਸ ਤਰ੍ਹਾਂ ਦੇ ਵਿੱਚ ਚਲਾ ਜਾਂਦਾ ਤਾਂ ਫਿਰ ਜਦੋਂ ਆਉਣ ਵਾਲਾ ਸੀਜ਼ਨ ਆਉਂਦਾ, ਉਦੋਂ ਫਿਰ ਇਹਨੇ ਆਪਣੇ ਜਿਹੜੇ ਹੈਗੇ ਕਣ ਉਹ ਖਿਲਾਰਨੇ ਆ, ਤੇ ਜੇ ਮੌਸਮ ਉਹਦੇ ਅਨੁਕੂਲ ਹੋ ਗਿਆ ਤਾਂ ਫਿਰ ਇਹਦਾ ਨੁਕਸਾਨ ਹੋ ਸਕਦਾ। ਸੋ ਇਹਨਾਂ ਗੱਲਾਂ ਦਾ ਅਸੀਂ ਖਿਆਲ ਰੱਖਣਾ। ਇੱਕ ਤਾਂ ਬੀਜ ਦੀ ਸੋਧ ਜ਼ਰੂਰ ਕਰਨੀ ਹੈ ਤੇ ਦੂਸਰਾ ਜਿਹੜਾ ਹੈਗਾ ਨਦੀਨਾਂ ਤੋਂ ਕੋਈ ਫਸਲ ਹੈ ਪਾਸੇ ਆਸੇ ਜਿਹੜੇ, ਉਹਨਾਂ ਨੂੰ ਵੀ ਅਸੀਂ ਕੰਟਰੋਲ ਕਰਕੇ ਰੱਖਣਾ ਹੈ। ਇੱਕ ਹੋਰ ਚਰਚਾ ਚੱਲ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ ਤੇ ਬਈ ਜਿਹੜਾ ਕੋਈ ਕੁਛ ਲੋਕ ਕਮੈਂਟ ਕਰ ਰਹੇ ਨੇ ਕਿ ਅਸੀਂ ਯੂਨੀਵਰਸਿਟੀ ਤੋਂ ਬੀਜ ਲਿਆਂਦਾ ਸੀ ਜੀ ਤੇ ਉਹ ਵੀ ਮਾੜਾ ਸੀ, ਉਹਦੇ ਵਿੱਚ ਆ ਗਿਆ, ਇਸ ਤਰ੍ਹਾਂ ਹੋ ਗਿਆ। ਇਸ ਤਰ੍ਹਾਂ ਕੁਛ ਨਹੀਂ ਹੁੰਦਾ, ਇਹ ਇੱਕ ਪ੍ਰਾਪੋਗੰਡਾ ਹੈ। ਇਹ ਪ੍ਰਾਪੋਗੰਡੇ ਦੇ ਪਿੱਛੇ ਮਤਲਬ ਕਿਹੋ ਜਿਹੀਆਂ ਗੱਲਾਂ ਹੋ ਸਕਦੀਆਂ। ਸੋ ਇਸ ਕਰਕੇ ਮਾਹਿਰਾਂ 'ਤੇ ਯਕੀਨ ਰੱਖ ਕੇ ਚੱਲੋ ਤੇ ਇਸ ਤਰ੍ਹਾਂ ਦੀ ਜਿਹੜੀ ਚਰਚਾ ਜਿਹੜੀ ਚੱਲਦੀ ਹੈਗੀ ਹੈ, ਕਈ ਵਾਰ ਤਾਂ ਇਹ ਹੁੰਦਾ ਵੀ ਉਸ ਬੰਦੇ ਦਾ ਖੇਤੀ ਨਾਲ ਕੋਈ ਵਾਹ ਵਾਸਤਾ ਨਹੀਂ ਹੁੰਦਾ, ਉਹ ਵੀ ਥੱਲੇ ਸੋਸ਼ਲ ਮੀਡੀਆ ਦੇ ਉੱਤੇ ਕਮੈਂਟ ਕਰਦਾ, ਜਾਂ ਉਹਨਾਂ ਦਾ ਇਹ ਵਿਊ ਲੈਣੇ ਹੁੰਦੇ ਆ ਵੀ ਇਹੋ ਜਿਹੀ ਸਮੱਸਿਆ ਚੱਲਦੀ ਹੈ ਕੋਈ, ਜੇ ਹੜ੍ਹ ਦੀ ਚੱਲਦੀ ਹੈ ਤਾਂ ਉਹੋ ਜਿਹੀਆਂ ਫੇਕ ਬਣਾ ਕੇ ਤੋਰ ਦਿਓ, ਜੇ ਕੋਈ ਕਰੋਨਾ ਦੀ ਚੱਲਦੀ ਹੈ ਉਹੋ ਜਿਹੀਆਂ ਫੇਕ ਬਣਾ ਕੇ ਤੋਰ ਦਿਓ, ਤੇ ਜੇ ਕੋਈ ਆ ਭਈਆਂ ਵਾਲਾ, ਪ੍ਰਵਾਸੀ ਮਜ਼ਦੂਰਾਂ ਵਾਲਾ ਆ ਗਿਆ, ਜਿਹੋ ਜਿਹਾ ਲੋਟ ਆ ਗਿਆ, ਉਹਨਾਂ ਦਾ ਮਕਸਦ ਤਾਂ ਇੱਕੋ ਇੱਕ ਹੀ ਹੈ, ਵਿਊ ਲੈਣੇ ਆ ਤੇ ਕਮਾਈ ਕਰਨੀ ਹੈ। ਅਸੀਂ ਜਿੱਥੇ ਕਿਸਾਨ ਆ ਉੱਥੇ ਪੰਜਾਬ ਦੇ ਵਸਿੰਦੇ ਵੀ ਹੈ। ਇਸ ਕਰਕੇ ਥੋੜ੍ਹਾ ਜਿਹਾ ਸਾਡੇ ਸੁਭਾਅ ਦੇ ਵਿੱਚ ਇਹ ਗੱਲ ਜ਼ਰੂਰ ਹੈਗੀ ਹੈ ਵੀ ਸੋਚਦੇ ਬਾਅਦ ਦੇ ਵਿੱਚ ਹੈ ਤੇ ਐਕਸ਼ਨ ਪਹਿਲਾਂ ਲੈਂਦੇ ਆ। ਇਸ ਕਰਕੇ ਹਰ ਪੱਖ ਤੋਂ ਇਸ ਗੱਲ ਦਾ ਤੁਸੀਂ ਖਿਆਲ ਰੱਖਣਾ ਹੈ ਤੇ ਆਪਣੇ ਤਜਰਬੇ ਜਿੱਥੇ ਵੀ ਜਿਹੜੇ ਬਹੁਤ ਬਰੀਕ ਬੀਨੀ ਦੇ ਨਾਲ ਵੇਖੇ ਗਏ ਹੋਣ, ਉਹ ਚਾਹੇ ਇਸ ਵੀਡੀਓ ਦੇ ਕਮੈਂਟਾਂ ਵਿੱਚ ਜਾਂ ਕਿਤੇ ਵੀ ਸੋਸ਼ਲ ਮੀਡੀਆ ਦੇ ਉੱਤੇ, ਉਹ ਜ਼ਰੂਰ ਸਾਂਝੇ ਕਰੋ, ਤਾਂ ਕਿ ਜਿਹੜੇ ਆਉਣ ਵਾਲੇ ਸਮੇਂ ਵਿੱਚ ਜੇ ਕੋਈ ਇਸ ਤਰ੍ਹਾਂ ਦੀਆਂ ਆਫਤਾਂ ਆਉਂਦੀਆਂ, ਜੇ ਘੱਟੋ ਘੱਟ ਬਚ ਨਹੀਂ ਸਕਦੇ ਤਾਂ ਉਹਨੂੰ ਘਟਾ ਜ਼ਰੂਰ ਸਕੀਏ। ਤੁਹਾਡਾ ਬਹੁਤ ਬਹੁਤ ਧੰਨਵਾਦ।